ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਦਿੱਲੀ ਦੀ ਜੇਲ੍ਹ ਦੇ ਅੰਦਰ ਬੰਦ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਉੱਪਰ ਛੱਤੀ ਕੇਸ ਸੀਗੇ। ਛੱਤੀਵਾਂ ਕੇਸ ਜਿਹੜਾ ਹੈਗਾ, ਲਾਸਟ ਕੇਸ ਦੇ ਵਿੱਚੋਂ ਅੱਜ ਉਹ ਬਰੀ ਹੋ ਚੁੱਕੇ ਨੇ। ਇਸ ਵੇਲੇ ਉਹਨਾਂ ਦੇ ਉੱਪਰ ਹੁਣ ਕੋਈ ਵੀ ਕੇਸ ਬਾਕੀ ਪੈਂਡਿੰਗ ਨਹੀਂ ਹੈਗਾ। ਹਾਂ, ਕੇਵਲ ਇੱਕ ਕੇਸ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਵਾਲਾ, ਉਸ ਕੇਸ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਔਰ ਉਹ ਕੇਸ ਸੁਪਰੀਮ ਕੋਰਟ ਦੇ ਅੰਦਰ ਪੈਂਡਿੰਗ ਹੈ। ਉਸ ਕੇਸ ਦੇ ਵਿੱਚ ਭਾਈ ਹਵਾਰਾ ਜੀ ਦੇ ਵੱਲੋਂ ਵੀ ਅਪੀਲ ਪਈ ਹੋਈ ਹੈ ਔਰ ਦੂਏ ਪਾਸੇ cbi ਦੇ ਵੱਲੋਂ ਵੀ ਅਪੀਲ ਪਈ ਹੋਈ ਹੈ। cbi ਮੰਗ ਕਰਦੀ ਹੈ ਕਿ ਸਾਨੂੰ ਭਾਈ ਜਗਤਾਰ ਸਿੰਘ ਹਵਾਰਾ ਜਿਉਂਦਾ ਨਹੀਂ ਚਾਹੀਦਾ। cbi ਦਾ ਕਹਿਣਾ ਹੈਗਾ ਕਿ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਫਾਂਸੀ ਦੇ ਉੱਪਰ ਲਟਕਿਆ ਹੋਇਆ ਦੇਖਣਾ ਚਾਹੁੰਦੇ ਹਾਂ। ਭਾਵ ਕਿ cbi ਨੇ ਸੁਪਰੀਮ ਕੋਰਟ ਦੇ ਵਿੱਚ ਮੰਗ ਕੀਤੀ ਹੈ ਕਿ ਭਾਈ ਹਵਾਰਾ ਨੂੰ ਫਾਂਸੀ ਦੇ ਦਿੱਤੀ ਜਾਵੇ ਉਸ ਕੇਸ ਦੇ ਵਿੱਚ। ਭਾਈ ਹਵਾਰਾ ਜੀ ਦੇ ਵੱਲੋਂ ਵੀ, ਉਹਨਾਂ ਦੇ ਵਕੀਲਾਂ ਦੇ ਵੱਲੋਂ ਪਈ ਹੋਈ ਜਿਹੜੀ ਅਪੀਲ ਹੈਗੀ ਆ, ਉਹ ਵੀ ਪੈਂਡਿੰਗ ਹੈਗੀ ਆ, ਉਹਦਾ ਹੱਲੇ ਫੈਸਲਾ ਆਉਣਾ ਬਾਕੀ ਹੈ। ਇਸ ਤੋਂ ਇਲਾਵਾ ਬਾਕੀ ਜਿੰਨੇ ਸਾਰੇ ਕੇਸ ਹੈਗੇ ਆ, ਇੱਕ ਆਖਰੀ ਕੇਸ ਬਚਿਆ ਸੀਗਾ, ਇਹ ਖਰੜ ਦੇ ਥਾਣਾ ਸਦਰ ਦਾ ਕੇਸ ਸੀਗਾ ਜੀ, ਜਿਸ ਕੇਸ ਦੇ ਵਿੱਚ ਅੱਜ ਭਾਈ ਜਗਤਾਰ ਸਿੰਘ ਹਵਾਰਾ ਬਰੀ ਹੋਏ ਹੈ। ਮੈਂ ਬਾਕੀ ਸਾਰੀ ਗੱਲਬਾਤ, ਕੇਸ ਕੀ ਸੀਗਾ, ਕਦੋਂ ਪਾਇਆ ਗਿਆ ਸੀਗਾ, ਉਸ ਵੇਲੇ ਭਾਈ ਜਗਤਾਰ ਸਿੰਘ ਹਵਾਰਾ ਕਿੱਥੇ ਸਨ ਔਰ ਕਿੰਨੇ ਵਰੇ ਕੇਸ ਚੱਲਿਆ, ਉਹ ਤੁਸੀਂ ਆਪ ਅੰਦਾਜ਼ਾ ਲਾ ਲਿਓ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣਨ ਤੋਂ ਬਾਅਦ, ਔਰ ਕਿੰਨੇ ਵਰਿਆਂ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਦੇ ਉਸ ਕੇਸ ਦਾ ਫੈਸਲਾ ਆਇਆ ਹੈਗਾ ਔਰ ਤੁਸੀਂ ਉਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਓਗੇ। ਵੈਸੇ ਮੈਂ ਪੰਥਕ ਪੱਤਰਕਾਰ ਹੋਣ ਦੇ ਨਾਤੇ ਪਤਾ ਨਹੀਂ ਇੱਦਾਂ ਦੀਆਂ ਕਿੰਨੀਆਂ ਕੁ ਖਬਰਾਂ ਸੁਣਾ ਚੁੱਕਾ, ਪਤਾ ਨਹੀਂ ਕਿ ਖਾਲਸਾ ਪੰਥ ਜਾਂ ਖਾਲਸਾ ਪੰਥ ਤੋਂ ਇਲਾਵਾ ਇਸ ਮੁਲਕ ਦੀਆਂ ਘੱਟ ਗਿਣਤੀ ਕੌਮਾਂ ਦੇ ਨਾਲ ਹੁੰਦੇ ਧੱਕੇ ਅਤੇ ਵਧੀਕੀ ਦੀਆਂ ਕਿੰਨੀਆਂ ਕੁ ਗੱਲਾਂ ਇੱਥੇ ਬੈਠ ਕੇ ਕਰ ਚੁੱਕਾ ਹੈਗਾ ਕਿ ਮੈਨੂੰ ਤੇ ਹੁਣ ਹੈਰਾਨੀ ਹੀ ਨਹੀਂ ਹੁੰਦੀ ਹੈਗੀ। ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੀਆਂ ਇੱਥੇ ਘੱਟ ਗਿਣਤੀ ਕੌਮਾਂ ਜਾਂ ਇੱਥੇ ਸਿੱਖ ਕੌਮ ਹੋ ਗਈ, ਸ਼ਾਇਦ ਉਹਨਾਂ ਦੇ ਨਾਲ ਤੇ ਆਹ ਸਾਰਾ ਕੁਝ ਹੋਣਾ ਇੱਕ ਆਮ ਜਿਹੀ ਗੱਲ ਹੈ, ਪਰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਲੋਕ ਕਿਉਂ ਨਾ ਬੈਠੇ ਹੋਣ ਜਿਹੜੇ ਇਨਸਾਫ ਪਸੰਦ ਹੋਣ, ਪਰ ਜਿਨ੍ਹਾਂ ਨੂੰ ਸ਼ਾਇਦ ਇਸ ਗੱਲ ਦਾ ਨਾ ਇਲਮ ਹੋਵੇ ਕਿ ਹੈ ਇੱਥੇ ਇੰਨੀਆਂ ਜ਼ਿਆਦਾ ਵਧੀਕੀਆਂ ਵੀ ਹੁੰਦੀਆਂ ਨੇ, ਉਹਨਾਂ ਦੇ ਲਈ ਇਹ ਸਾਰੀਆਂ ਗੱਲਾਂ ਬੇਹੱਦ ਹੈਰਾਨੀਜਨਕ ਹੋਣਗੀਆਂ ਜਦੋਂ ਉਹਨਾਂ ਨੂੰ ਪਤਾ ਲੱਗੂਗਾ। ਆਹ ਥੋੜ੍ਹੇ ਦੇਰ ਪਹਿਲਾਂ ਦੀ ਗੱਲ ਹੈਗੀ ਆ, ਇੱਕ ਸਾਡਾ ਮਿੱਤਰ ਪਿਆਰਾ, ਉਹ ਨਵਾਂ ਨਵਾਂ ਥੋੜ੍ਹਾ ਜਿਹਾ ਇਸ ਪਾਸੇ ਨੂੰ ਤੁਰਿਆ ਹੈਗਾ, ਉਹਨੇ ਇੱਧਰਲੇ ਪਾਸੇ ਨੂੰ ਸੋਚਣਾ ਸ਼ੁਰੂ ਕੀਤਾ। ਜਦੋਂ ਉਹ ਕੌਮ ਪ੍ਰਸਤ ਹੋ ਰਿਹਾ ਹੁਣ, ਜਦੋਂ ਉਹ ਧਰਮ ਵਾਲੇ ਪਾਸੇ ਨੂੰ ਤੁਰ ਰਿਹਾ, ਤਾਂ ਉਹਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਹੈ ਜਦੋਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਨੇ ਆਪਣੇ ਪਿੰਡੇ ਦੇ ਉੱਪਰ ਹੰਢਾਇਆ ਕੀ ਕੁਝ ਹੈ। ਜਦੋਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੀ ਇਸ ਸਰਜ਼ਮੀਨ ਦੇ ਉੱਪਰ ਗੁਰੂ ਪਿਆਰੇ ਸਿੱਖਾਂ ਦੇ ਨਾਲ, ਖਾਸ ਕਰਕੇ ਉਹਨਾਂ ਸਿੱਖਾਂ ਦੇ ਨਾਲ, ਉਹਨਾਂ ਨੌਜਵਾਨਾਂ ਦੇ ਨਾਲ ਜਿਹੜੇ ਆਪਣੇ ਘਰਾਂ ਤੋਂ ਆਪਣੇ ਸਿਰਾਂ ਦੇ ਉੱਪਰ ਕਫਨ ਬੰਨ੍ਹ ਕੇ ਤੁਰੇ ਸੀਗੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ, ਉਹਨਾਂ ਨੂੰ ਕੀ ਕੁਝ ਹੰਢਾਉਣਾ ਪਿਆ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਖਿੜੇ ਮੱਥੇ ਸਾਰਾ ਕੁਝ ਪ੍ਰਵਾਨ ਕੀਤਾ। ਉਹਨਾਂ ਨੂੰ ਭਾਈ ਜਿੰਦਾ, ਭਾਈ ਸੁੱਖਾ, ਭਾਵ ਕਿ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਜਦੋਂ ਉਹ ਉਹਨਾਂ ਦੇ ਕਾਰਨਾਮੇ ਸੁਣਦਾ ਨਾ ਨੌਜਵਾਨ, ਉਹਨੂੰ ਬੜੀ ਹੈਰਾਨੀ ਹੁੰਦੀ ਆ। ਕਹਿੰਦਾ ਯਾਰ ਪੰਜਾਬ ਦੀ ਧਰਤੀ ਦੇ ਉੱਪਰ ਹੀ ਰਹਿੰਦੇ ਆ, ਕਹਿੰਦਾ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਸੀਗਾ।
ਤੇ ਜਦੋਂ ਕਿਸੇ ਨੂੰ ਨਵਾਂ ਨਵਾਂ ਪਤਾ ਲੱਗਦਾ ਤੇ ਬੇਹੱਦ ਹੈਰਾਨ ਹੁੰਦਾ ਉਹ। ਇੱਦਾਂ ਹੀ ਹੋ ਸਕਦਾ ਬਹੁਤ ਸਾਰੇ ਸੱਜਣ ਜਿਹੜੇ ਮੈਨੂੰ ਸੁਣ ਰਹੇ ਨੇ ਜਾਂ ਜਿਨ੍ਹਾਂ ਨੇ ਜਿਨ੍ਹਾਂ ਨੂੰ ਹੱਲੇ ਬਹੁਤ ਕੁਝ ਨਹੀਂ ਪਤਾ ਹੈਗਾ, ਮੈਂ ਬੇਨਤੀ ਕਰੂੰਗਾ ਕਿ ਇੱਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਸਾਡਾ ਆਹ ਵਾਲਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਡੇ ਚੈਨਲ ਇੱਥੇ ਵਾਰ-ਵਾਰ ਬੈਨ ਕਰ ਦਿੱਤੇ ਜਾਂਦੇ, ਇਸ ਕਰਕੇ ਸਾਨੂੰ ਨਵਾਂ ਚੈਨਲ ਬਣਾਉਣਾ ਪੈਂਦਾ ਹੈਗਾ। ਕਈ ਵਾਰ ਸਾਡੇ ਚੈਨਲਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ, ਭਾਵ ਕਿ YouTube ਤੋਂ ਹੋਣ ਵਾਲੀ ਜਿਹੜੀ ਇਨਕਮ ਹੈ ਉਹ ਬੰਦ ਕਰ ਦਿੱਤੀ ਜਾਂਦੀ ਹੈ, ਤਾਂ ਜੋ ਸਾਡਾ ਲੱਕ ਟੁੱਟ ਜਾਵੇ, ਤਾਂ ਜੋ ਆਪਾਂ ਆਪੋ ਆਪਣੇ ਘਰੇ ਬਹਿ ਜਾਈਏ, ਤਾਂ ਜੋ ਆਪਾਂ ਕੋਈ ਹੋਰ ਕੰਮ ਧੰਦਾ ਕਰਨ ਲੱਗ ਪਈਏ ਔਰ ਜਿਹੜੀ ਇਹ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਹੈ ਇਹਨੂੰ ਅਸੀਂ ਬੁਲੰਦ ਕਰਨ ਤੋਂ ਵਾਂਝੇ ਹੋ ਜਾਈਏ। ਪਰ ਅਸੀਂ ਆਪਣੀ ਕੋਸ਼ਿਸ਼ ਬਾਦਸਤੂਰ ਜਾਰੀ ਰੱਖੀ ਹੋਈ ਹੈ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਵੀ ਥੋੜ੍ਹਾ ਜਿਹਾ ਸਹਿਯੋਗ, ਬਸ ਇੰਨਾ ਕੁ ਕਰਨਾ ਹੈਗਾ ਕਿ ਤੁਸੀਂ ਸਬਸਕ੍ਰਾਈਬ ਕਰ ਲਿਓ ਇਸ ਚੈਨਲ ਨੂੰ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਸਾਰੀ ਗੱਲਬਾਤ ਪਹੁੰਚਣੀ ਚਾਹੀਦੀ ਹੈ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਮਰਡਰ ਕੇਸ ਦੇ ਵਿੱਚ ਭਾਈ hawara, cbi ਮੰਗ ਕਰਦੀ ਹੈ ਕਿ ਫਾਂਸੀ ਹੋਣੀ ਚਾਹੀਦੀ ਹੈ, ਪਰ ਭਾਈ hawara ਦੇ ਵਕੀਲਾਂ ਦੇ ਵੱਲੋਂ ਇੱਕ ਅਪੀਲ ਪੈਂਡਿੰਗ ਹੈ। ਹੁਣ ਆ ਜਾ ਕੇ ਜੋ ਵੀ ਹੈ ਇਸ ਕੇਸ ਦੇ ਬਰੀ ਹੋਣ ਦੇ ਨਾਲ, ਜਿਸ ਕੇਸ ਦੇ ਵਿੱਚੋਂ ਅੱਜ ਭਾਈ hawara ਬਰੀ ਹੋਏ ਨੇ, ਕੇਸ ਕੀ ਹੈਗਾ ਤੁਹਾਨੂੰ ਮੈਂ ਲਾਸਟ ਵਿੱਚ ਤੁਹਾਡੇ ਰੂਬਰੂ ਕਰੂੰਗਾ। ਉਹਨਾਂ ਦੀ ਕੇਸ ਦੀ ਪੈਰਵਾਈ ਕਰਨ ਵਾਲੇ ਐਡਵੋਕੇਟ ਸਰਦਾਰ ਜਸਪਾਲ ਸਿੰਘ ਮੰਝਪੁਰ ਹਰਾ ਨੂੰ ਉਹਨਾਂ ਦੀ ਜ਼ੁਬਾਨੀ ਤੁਸੀਂ ਸੁਣ ਲਿਓ ਕੇਸ ਦੇ ਬਾਰੇ, ਤੁਹਾਨੂੰ ਉਹ ਜਾਣਕਾਰੀ ਆਪ ਹੀ ਦੇ ਦੇਣਗੇ। ਸੋ ਆ ਜਾ ਕੇ ਮੁੱਕ ਦੀ ਗੱਲ ਇਹ ਹੈ ਕਿ ਹੁਣ ਭਾਈ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ ਚੋਂ ਬਾਹਰ ਆ ਸਕਦੇ ਨੇ, ਭਾਵ ਕਿ ਉਹਨਾਂ ਦੀ ਪੈਰੋਲ ਦਾ ਰਾਹ ਹੁਣ ਖੁੱਲ੍ਹ ਗਿਆ ਹੈਗਾ, ਪੈਰੋਲ ਦਾ ਰਾਹ ਪੱਧਰਾ ਹੋ ਚੁੱਕਾ ਹੈਗਾ। ਸੋ ਜੇ ਉਹਨਾਂ ਦੇ ਕੇਸ ਦੀ ਹੁਣ ਪੈਰਵਾਈ ਕੀਤੀ ਜਾਊਗੀ, ਪੈਰੋਲ ਵਾਸਤੇ ਚਾਰਾਜੋਈ ਕੀਤੀ ਜਾਊਗੀ, ਤਾਂ ਹੋ ਸਕਦਾ ਉਹਨਾਂ ਨੂੰ ਪੈਰੋਲ ਮਿਲ ਜਾਵੇ ਔਰ ਭਾਈ ਜਗਤਾਰ ਸਿੰਘ ਹਵਾਰਾ ਭਾਵੇਂ ਕੋਈ ਸ਼ਰਤਾਂ ਹੋਣਗੀਆਂ, ਉਹਨਾਂ ਸ਼ਰਤਾਂ ਦੇ ਤਹਿਤ ਜੇਲ੍ਹ ਚੋਂ ਬਾਹਰ ਆ ਸਕਦੇ ਨੇ। ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਸੰਨ ਉੱਨੀ ਸੌ ਪਚਾਨਵੇਂ ਨੂੰ ਜਦੋਂ ਬੇਅੰਤ ਸਿੰਘ ਦਾ ਮਰਡਰ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਸੰਨ ਉੱਨੀ ਸੌ ਛਿਆਨਵੇਂ ਦੇ ਵਿੱਚ ਗ੍ਰਿਫਤਾਰ ਹੁੰਦੇ ਆ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਆਪਣੇ ਹੋਰ ਸਾਥੀਆਂ ਭਾਈ ਜਗਤਾਰ ਸਿੰਘ ਤਾਰਾ ਤੋਂ ਇਲਾਵਾ ਭਾਈ paramjit singh bheora, ਉਹ ਵੀ ਇਸੇ ਕੇਸ ਦੇ ਵਿੱਚ ਚੰਡੀਗੜ੍ਹ ਦੀ burrail jail ਦੇ ਅੰਦਰ ਬੰਦ ਸੀਗੇ ਜੀ। ਅੱਤ ਸੁਰੱਖਿਅਤ ਕਹੀ ਜਾਂਦੀ ਜੇਲ੍ਹ ਹੈ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਚੰਡੀਗੜ੍ਹ ਦੀ ਉਸ ਜੇਲ੍ਹ ਦੇ ਵਿੱਚੋਂ ਸੁਰੰਗ ਪੁੱਟ ਕੇ ਫਰਾਰ ਹੋ ਗਏ ਸੀਗੇ। ਉਸ ਤੋਂ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਇੱਕ ਸਾਲ ਬਾਅਦ ਫੜੇ ਗਏ ਔਰ ਭਾਈ paramjit singh bheora ਦੋ ਵਰਿਆਂ ਬਾਅਦ ਫੜੇ ਜਾਂਦੇ ਆ ਔਰ ਭਾਈ ਜਗਤਾਰ ਸਿੰਘ ਤਾਰਾ ਗਿਆਰਾਂ ਵਰਿਆਂ ਬਾਅਦ, ਭਾਵ ਸੰਨ ਦੋ ਹਜ਼ਾਰ ਪੰਦਰਾਂ ਨੂੰ ਥਾਈਲੈਂਡ ਤੋਂ ਅਰੈਸਟ ਕਰਕੇ ਭਾਈ ਜਗਤਾਰ ਸਿੰਘ ਤਾਰਾ ਨੂੰ ਪੰਜਾਬ ਲਿਆਂਦਾ ਜਾਂਦਾ ਔਰ ਉਸ ਤੋਂ ਬਾਅਦ ਉਸੇ ਹੀ burrail jail ਦੇ ਅੰਦਰ ਬੰਦ ਕੀਤਾ ਜਾਂਦਾ, ਜਿੱਥੇ ਅੱਜ ਵੀ ਭਾਈ ਜਗਤਾਰ ਸਿੰਘ ਤਾਰਾ ਬੰਦ ਨੇ ਲੰਬੇ ਸਮੇਂ ਤੋਂ। ਹੁਣ ਇੰਨੇ ਨੇ ਵਰ੍ਹੇ ਹੋ ਚੁੱਕੇ ਨੇ ਉਹਨਾਂ ਨੂੰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਉਹ ਗੁਰੂ ਕੇ ਪਿਆਰੇ ਸਾਰੇ ਸਿੰਘ ਬੰਦ ਹੈਗੇ ਨੇ। ਉਹਨਾਂ ਤੋਂ ਇਲਾਵਾ ਹੋਰ ਵੀ ਕਾਫੀ ਸਿੰਘ ਬੰਦ ਹੈਗੇ ਆ। ਭਾਈ ਜਗਤਾਰ ਸਿੰਘ ਹਵਾਰਾ ਜਦੋਂ ਸੰਨ ਦੋ ਹਜ਼ਾਰ ਪੰਦਰਾਂ ਨੂੰ ਚੱਬੇ ਦੀ ਧਰਤੀ ਦੇ ਉੱਪਰ ਸਰਬੱਤ ਖਾਲਸਾ ਹੋਇਆ ਸੀਗਾ ਤੇ ਕਰੀਬ ਸੱਤ ਲੱਖ ਦੇ ਇਕੱਠ ਨੇ ਉਹਨਾਂ ਨੂੰ ਸਿੱਖ ਕੌਮ ਦੇ ਜਥੇਦਾਰ ਦੇ ਵਜੋਂ ਚੁਣਿਆ ਸੀਗਾ ਉਹ ਸਰਬੱਤ ਖਾਲਸਾ ਦੇ ਵਿੱਚ।
ਔਰ ਆਕਾਸ਼ ਗੁੰਜਾਊ ਨਾਰੇ ਗੂੰਜੇ ਸੀਗੇ। ਕੌਮ ਨੇ ਉਹਨਾਂ ਨੂੰ ਜਥੇਦਾਰ ਪ੍ਰਵਾਨ ਕੀਤਾ ਸੀਗਾ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ, ਕਿਉਂਕਿ ਉਹ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਹੋਰਾਂ ਨੂੰ ਚੁਣਿਆ ਗਿਆ ਔਰ ਜਿਹੜੇ ਹੋਰ ਬਾਕੀ ਤਖਤਾਂ ਦੇ ਜਥੇਦਾਰਾਂ ਦੇ ਵਿੱਚੋਂ ਭਾਈ ਅਮਰੀਕ ਸਿੰਘ ਅਜਨਾਲਾ ਔਰ ਇੱਕ ਤਖਤ ਦੇ ਜਥੇਦਾਰ ਭਾਈ ਬਲਜੀਤ ਸਿੰਘ ਦਾਦੂਵਾਲ, ਉਹਨਾਂ ਨੂੰ ਚੁਣਿਆ ਗਿਆ ਸੀਗਾ। ਹੌਲੀ ਹੌਲੀ ਕਰਕੇ ਸਾਡੇ ਸਾਰੇ ਸਾਹਮਣੇ ਹੀ ਹੈਗਾ ਸਾਰਾ ਕੁਝ, ਹੌਲੀ ਹੌਲੀ ਕਰਕੇ ਉਹ ਸਾਰਾ ਕੁਝ ਖਿੰਡ ਪੁੰਡ ਗਿਆ। ਖੈਰ ਹੁਣ ਜੋ ਵੀ ਹੈਗਾ, ਆਉਣ ਵਾਲੇ ਸਮੇਂ 'ਚ ਦੇਖਣਾ ਹੋਊਗਾ ਕਿ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦਾ ਜੇ ਪੈਰੋਲ ਦਾ ਪ੍ਰੋਗਰਾਮ ਬਣਦਾ ਹੈਗਾ, ਜੇ ਉਹਨਾਂ ਦਾ ਜੇਲ੍ਹ 'ਚੋਂ ਬਾਹਰ ਆਉਣ ਦਾ ਰਾਹ ਪੱਧਰਾ ਹੁੰਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਪੰਥ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਅਗਵਾਈ ਲੈ ਪਾਉਂਦਾ ਜਾਂ ਉਹ ਅਗਵਾਈ ਕਰ ਸਕਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਇੱਕ ਹੋਰ ਗੱਲ ਹੈਗੀ ਹੈ, ਭਾਈ ਜਗਤਾਰ ਸਿੰਘ ਹਵਾਰਾ ਜਾਂ ਹੋਰ ਜਿੰਨੇ ਵੀ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਅੰਦਰ ਬੰਦ ਬੰਦੀ ਸਿੰਘ ਹੈਗੇ ਨੇ, ਉਹਨਾਂ ਦੀਆਂ ਰਿਹਾਈਆਂ, ਉਹਨਾਂ ਦੇ ਵਾਸਤੇ ਜਿਹੜੀ ਵੀ ਚਾਰਾਜੋਈ ਹੁੰਦੀ ਹੈ ਕਿ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਇਦਾਂ ਦੇ ਨਾਅਰੇ ਗੂੰਜਦੇ ਆ। ਸੜਕਾਂ ਦੇ ਉੱਪਰ ਧਰਨੇ, ਮੋਰਚੇ, ਮੁਜ਼ਾਹਰੇ ਵੀ ਲੱਗੇ ਹੁੰਦੇ ਆ। ਤੁਸੀਂ ਦੇਖੋ ਕਿ ਦੋ ਤਰ੍ਹਾਂ ਦੇ ਸੰਘਰਸ਼ ਸਿੱਖਾਂ ਨੂੰ ਕਰਨੇ ਪੈਂਦੇ ਆ। ਇੱਕ ਸੰਘਰਸ਼ ਤੇ ਇਹ ਕਰਨਾ ਪੈਂਦਾ ਕਿ ਸੜਕਾਂ ਦੇ ਉੱਪਰ ਧਰਨੇ ਲਾ ਲਾ ਕੇ ਦੋ ਦੋ ਸਾਲ ਬੀਤ ਜਾਂਦੇ ਆ, ਲੰਬੇ ਲੰਬੇ ਮੋਰਚੇ ਲੰਬੇ ਲੰਬੇ ਮੋਰਚੇ ਲਾਉਣੇ ਪੈਂਦੇ ਹੈਗੇ ਆ। ਜਿਵੇਂ ਮੋਹਾਲੀ ਦੇ ਵਿੱਚ ਵੀ ਅੱਜ ਕੱਲ੍ਹ ਵੀ ਮੋਰਚਾ ਚੱਲਦਾ ਪਿਆ, kaumi insaf morcha ਮੋਹਾਲੀ ਲੱਗਾ ਹੋਇਆ ਜੀ। ਇੱਕ ਉਹ ਮੋਰਚਾ ਲੱਗਾ ਹੋਇਆ, ਇੱਕ ਕਹਿ ਲਓ ਵੀ ਸਰਕਾਰਾਂ ਦੇ ਉੱਪਰ ਪ੍ਰੈਸ਼ਰ ਬਿਲਡ ਕਰਨ ਦੀ ਗੱਲ ਹੁੰਦੀ ਹੈ। ਕਈ ਵਾਰ ਨਾ ਸਾਡੇ ਬਹੁਤ ਸਾਰੇ ਸੱਜਣ ਐਉਂ ਸੋਚਦੇ ਆ ਕਿ ਅਦਾਲਤਾਂ ਦੇ ਉੱਪਰ ਭਲਾ ਸਰਕਾਰਾਂ ਦਾ ਕਾਹਦਾ ਪ੍ਰੈਸ਼ਰ, ਪਰ ਜਿਹੜੇ ਵਕੀਲ ਪੈਰਵਾਈਆਂ ਕਰਦੇ ਆ, ਇਸ ਤੋਂ ਇਲਾਵਾ ਜਿਹੜੇ ਉਹਨਾਂ ਗੁਰੂ ਪਿਆਰੇ ਸਿੰਘਾਂ ਦੀ ਪੈਰਵਾਈ ਕਰਦੇ ਆ, ਉਹਨਾਂ ਨੂੰ ਪੁੱਛਿਆ ਜਾਣੀਏ ਵੀ ਕੀ ਭਾਅ ਬੀਤਦੀ ਹੈ, ਉਹ ਤੁਹਾਨੂੰ ਦੱਸਣਗੇ ਕਿ ਅਦਾਲਤਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਹੁੰਦਾ ਹੈ ਜਾਂ ਨਹੀਂ ਹੁੰਦਾ। ਇਸ ਗੱਲ ਨੂੰ ਉਹ ਲੋਕ ਵੀ ਭਲੀ ਭਾਂਤ ਸਮਝ ਸਕਦੇ ਆ, ਭਲੀ ਭਾਂਤ ਜ਼ਰੂਰ ਜਾਣਦੇ ਨੇ ਜਿਨ੍ਹਾਂ ਨੇ ਉਹ ਸਾਰੇ ਸੰਤਾਪ ਨੂੰ ਆਪਣੇ ਪਿੰਡੇ ਦੇ ਉੱਪਰ ਹੰਢਾਇਆ। ਇਸ ਗੱਲ ਨੂੰ ਉਹ ਵੀ ਭਲੀ ਭਾਂਤ ਜਾਣਦੇ ਨੇ ਭਈ ਜਿਨ੍ਹਾਂ ਦੇ ਅੱਜ ਤੋਂ ਅਠਾਈ ਅਠਾਈ ਵਰ੍ਹੇ ਪਹਿਲਾਂ ਜਾਂ ਕਿਸੇ ਦੇ ਬੱਤੀ ਬੱਤੀ ਵਰ੍ਹੇ ਪਹਿਲਾਂ ਜਿਨ੍ਹਾਂ ਦੇ ਘਰਾਂ ਵਿੱਚੋਂ ਚੁੱਕ ਕੇ ਪੁੱਤਰਾਂ ਨੂੰ, ਕਿਸੇ ਦੇ ਪਤੀ ਨੂੰ, ਕਿਸੇ ਦੇ ਪਿਓ ਨੂੰ, ਕਿਸੇ ਦੇ ਪੁੱਤ ਨੂੰ, ਕਿਸ ਸਾਰਿਆਂ ਨੂੰ, ਕਿਸੇ ਦੇ ਭਰਾ ਨੂੰ, ਕਿਸੇ ਭੈਣ ਦੇ ਭਰਾ ਨੂੰ ਘਰਾਂ ਵਿੱਚੋਂ ਚੁੱਕ ਚੁੱਕ ਕੇ ਉਹਨਾਂ ਦੇ ਫੇਕ ਐਨਕਾਊਂਟਰ ਕਰ ਦਿੱਤੇ ਗਏ ਸੀਗੇ। ਬੱਤੀ ਬੱਤੀ ਵਰ੍ਹੇ ਬੀਤ ਗਏ, ਬੱਤੀ ਬੱਤੀ ਵਰ੍ਹਿਆਂ ਬਾਅਦ ਅੱਜ ਉਹਨਾਂ ਨੂੰ ਕਈ ਵਾਰ ਮੈਨੂੰ ਸੰਗ ਆਉਂਦੀ ਹੈ ਕਿ ਇਨਸਾਫ ਲਫ਼ਜ਼ ਬੋਲੀਏ ਜਾਂ ਕੀ ਲਫ਼ਜ਼ ਬੋਲਿਆ ਜਾਵੇ। ਜਿਹੜੇ ਉਹ ਦੋਸ਼ੀ ਸੀਗੇ ਉਹਨਾਂ ਨੂੰ ਅੱਜ ਸਜ਼ਾਵਾਂ ਹੁੰਦੀਆਂ ਨੇ। ਦੂਏ ਪਾਸੇ ਘੱਟ ਗਿਣਤੀ ਕੌਮਾਂ ਦੇ ਨਾਲ ਸੰਬੰਧਿਤ ਜੇ ਭਾਈ ਜਗਤਾਰ ਸਿੰਘ, ਆਪਾਂ ਉਹਨਾਂ ਸਿੰਘਾਂ ਦੀ ਗੱਲ ਕਰ ਲਈਏ, ਭਾਈ ਜਗਤਾਰ ਸਿੰਘ ਹਵਾਰੇ ਹੋਰਾਂ ਦੀ ਗੱਲ ਕਰ ਲੈਂਦੇ ਹਾਂ, ਤਾਂ ਤੁਸੀਂ ਸੋਚ ਕੇ ਦੇਖੋ ਕਿ beant singh mur*der case ਦੇ ਵਿੱਚ ਆ ਤਾਂ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਿਆ ਸੀਗੇ, ਤਾਂ ਕਰਕੇ ਥੋੜ੍ਹਾ ਲੰਮਾ। ਇਸ ਤੋਂ ਇਲਾਵਾ ਜਿਨ੍ਹਾਂ ਨੇ ਹੋਰ ਕੋਈ ਵੀ ਐਕਸ਼ਨ ਕੀਤੇ ਹੈਗੇ ਆ, ਉਹਨਾਂ ਨੂੰ ਤੁਸੀਂ ਦੇਖੋ ਥੋੜ੍ਹਾ ਜਿਹਾ ਪਿੱਛੇ ਫਰੋਲ ਕੇ ਵੇਖ ਲਓ, ਚੰਦ ਕੁਛ ਕੁ ਮਹੀਨਿਆਂ ਦੇ ਵਿੱਚ ਹੀ ਕਈਆਂ ਨੂੰ ਸਜ਼ਾਵਾਂ ਹੋ ਗਈਆਂ। ਇੱਦਾਂ ਪੋਟਿਆਂ ਤੇ ਤੁਸੀਂ ਗਿਣ ਸਕਦੇ ਹੋ। ਕੁਛ ਗੱਲਾਂ ਯੂਟਿਊਬ ਦੀਆਂ ਇੰਸਟਰਕਸ਼ਨਸ ਹੈਗੀਆਂ ਨੇ, ਜਿਹਦੇ ਕਰਕੇ ਮੈਂ ਤੁਹਾਨੂੰ ਨਾ ਕੁਝ ਹਵਾਲੇ ਨਹੀਂ ਦੇ ਸਕਦਾ। ਮੇਰੇ ਕੋਲ ਬਹੁਤ ਸਾਰੇ ਇੱਦਾਂ ਦੇ ਹਵਾਲੇ ਹੈਗੇ ਆ, ਤੁਸੀਂ ਇਸ਼ਾਰਾ ਸਮਝੋ ਮੇਰਾ, ਮੇਰੀਆਂ ਬੜੀਆਂ ਮਜਬੂਰੀਆਂ ਨੇ। ਕੁਛ ਇੱਦਾਂ ਦੇ ਸਿੰਘ ਹੈਗੇ ਆ ਜਿਨ੍ਹਾਂ ਦੇ ਜਦੋਂ ਆਪਾਂ ਇੱਥੇ ਨਾਮ ਲੈਂਦੇ ਆ ਨਾ, ਸਿਰਫ ਨਾਮ ਲੈਣ ਦੇ ਨਾਲ ਹੀ ਯੂਟਿਊਬ ਤੋਂ ਵੀਡੀਓ ਰਿਮੂਵ ਕਰ ਦਿੱਤੀ ਜਾਂਦੀ ਹੈ ਔਰ ਚੈਨਲ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ।
ਐਦਾਂ ਦੇ ਵੀ ਗੁਰੂ ਪਿਆਰੇ ਸਿੰਘ ਹੈਗੇ ਆ। ਉਹਨਾਂ ਦੇ ਕੇਸਾਂ ਦੇ ਵਿੱਚ ਸਿੰਘਾਂ ਨੂੰ ਤੇ ਮੇਰੇ ਕਹਿਣ ਦਾ ਭਾਵ ਹੈਗਾ ਕਿ ਫਟਾਫਟ ਚੱਕ ਕੇ ਤੇ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਜਾਂਦੀਆਂ, ਪਰ ਜਿਹੜੇ ਸਿੰਘਾਂ ਦੇ ਦੋਸ਼ੀ ਆ ਉਹ ਬੱਤੀ ਬੱਤੀ ਵਰੇ ਬਾਅਦ ਹਾਲੇ ਕਈ ਕੇਸ ਇਦਾਂ ਦੇ ਪੈਂਡਿੰਗ ਪਏ ਹੈਗੇ ਆ ਜਿਨ੍ਹਾਂ ਦੇ ਵਿੱਚ ਦੋਸ਼ੀਆਂ ਨੂੰ ਹਾਲੇ ਤੱਕ ਸਜ਼ਾਵਾਂ ਨਹੀਂ ਹੋਈਆਂ। ਦੋਸ਼ੀ ਕੌਣ ਭਲਾ? ਜਿਨ੍ਹਾਂ ਪੁਲਿਸ ਆਫੀਸਰਸ ਨੇ ਉਹਨਾਂ ਨੌਜਵਾਨਾਂ ਨੂੰ ਘਰਾਂ ਚੋਂ ਬਾਹਰ ਕੱਢ ਕੱਢ ਕੇ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਸੀਗੇ, ਮੈਂ ਉਹਨਾਂ ਦੀ ਗੱਲ ਕਰਦਾ। ਉਹਨਾਂ ਵਿੱਚੋਂ ਬਹੁਤ ਸਾਰੇ ਪਰਿਵਾਰ ਇਵੇਂ ਦੇ ਹੈਗੇ ਜਿਹੜੇ ਦੱਸਦੇ ਆ, ਅੱਜ ਵੀ ਹੈਗੇ ਆ, ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ, ਮੈਂ ਕਈਆਂ ਨਾਲ ਇੰਟਰਵਿਊਜ਼ ਕੀਤੇ ਹੈਗੇ ਆ, ਉਹ ਦੱਸਦੇ ਆ, ਕਹਿੰਦੇ ਕਿ ਸਾਨੂੰ ਆਪਣੇ ਪਤੀ ਦੀ, ਕੋਈ ਮਾਂ ਕਹਿੰਦੀ ਕਿ ਸਾਨੂੰ ਆਪਣੇ ਪੁੱਤ ਦੀ ਉਹਨਾਂ ਸਮੇਂ ਦੇ ਵਿੱਚ ਲਾਸ਼ ਤੱਕ ਵੀ ਦੇਖਣੀ ਨਸੀਬ ਨਹੀਂ ਸੀ ਹੋਈ, ਅਗਲੇ ਨੇ ਚੁੱਪ ਚੁਪੀਤੇ ਆਪਣੇ ਆਪ ਹੀ ਆਪੇ ਹੀ ਸੰਸਕਾਰ ਕਰ ਦਿੱਤੇ। ਤੋ ਇੱਕ ਪਾਸੇ ਉਹ ਹੈਗਾ, ਇੱਕ ਪਾਸੇ ਆਹ ਸਾਰਾ ਕੁਝ ਹੈਗਾ। ਹੁਣ ਇੱਥੇ ਕਈ ਵਾਰ ਇਹ ਗੱਲ ਕਹੀ ਜਾਂਦੀ ਹੈਗੀ ਆ ਕਿ ਇਹ ਮੈਂ ਗੱਲ ਇਸ ਕਰਕੇ ਸਾਂਝੀ ਕੀਤੀ ਹੈਗੀ ਆ ਵੀ ਕਈ ਵਾਰੀ ਨਾ ਸੱਜਣ ਸਾਡੇ ਇਹ ਗੱਲ ਕਹਿੰਦੇ ਹੈਗੇ ਆ, ਵੈਸੇ ਤਾਂ ਖੁਦ ਵਕੀਲ ਵੀ ਕਈ ਵਾਰੀ ਇਹ ਗੱਲ ਕਹਿੰਦੇ ਹੈਗੇ ਆ ਕਿ ਅਸੀਂ ਕੋਰਟਾਂ ਦੇ ਵਿੱਚ ਪੈਰਵਾਈ ਜ਼ਰੂਰ ਕਰਦੇ ਹੈਗੇ ਆ, ਅਸੀਂ ਇਹ ਗੱਲ ਕਹਿੰਦੇ ਆ ਕਿ ਕਾਨੂੰਨ ਦੇ ਦਾਇਰੇ ਵਿੱਚ ਬਹੁਤ ਕੁਝ ਹੈਗਾ, ਪਰ ਕਈ ਵਕੀਲ ਵੀ ਕਲਪ ਕੇ ਦੱਸਦੇ ਆ। ਇੰਟਰਵਿਊਜ਼ ਤੁਸੀਂ ਬਹੁਤ ਸਾਰਿਆਂ ਵਕੀਲਾਂ ਦੀ ਵੀ ਸੁਣੀ ਹੋਊਗੀ, ਉਹ ਕਹਿੰਦੇ ਕਿ ਕੋਈ ਐਡੀ ਗੱਲ ਨਹੀਂ ਹੈਗੀ, ਕਹਿੰਦੇ ਆਪਾਂ ਆਪਾਂ ਕਹਿੰਦੇ ਇਨਸਾਫ ਦੇ ਵਾਸਤੇ ਲੜਾਈ ਜ਼ਰੂਰ ਕਰਦੇ ਆ, ਪਰ ਕਹਿੰਦੇ ਇੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ। ਆ ਪ੍ਰੈਸ਼ਰ ਦੀ ਮੈਂ ਤੁਹਾਨੂੰ ਉਦਾਹਰਨ ਦੇ ਹਟਿਆ, ਕੁਛ ਨਾ ਮੇਰੀ ਮਜਬੂਰੀ ਹੈ, ਉਹ ਮੈਂ ਨਹੀਂ ਲੈ ਸਕਦਾ ਹੈਗਾ, ਤੁਸੀਂ ਸਮਝ ਸਕਦੇ ਹੈਗੇ ਹੋ। ਪਰ ਜਿਹੜੇ ਪੰਥਕ ਜਿਹੜੇ ਪੰਥਕ ਸਫਾਂ ਦੇ ਦੇ ਵਿੱਚ ਵਿਚਰਦੇ ਆ ਉਹਨਾਂ ਨੂੰ ਪਤਾ ਹੈ ਸਾਰੀ ਗੱਲਬਾਤ ਦਾ। ਕਈਆਂ ਦੇ ਨਾਲ ਆਪਾਂ ਉੱਦਾਂ ਗੱਲਬਾਤ ਮਿਲ ਕੇ ਵੀ ਕਰਦੇ ਆ ਤੇ ਕਈਆਂ ਨੂੰ ਆਪਾਂ ਫੋਨ ਤੇ ਵੀ ਦੱਸ ਦਿੰਦੇ ਹੁੰਦੇ ਆ ਵੀ ਇਸ ਕਰਕੇ ਆਨਾ ਇਹਨਾਂ ਸਿੰਘਾਂ ਦੇ ਨਾਂ ਲੈਂਦੇ ਆ। ਉਹਨਾਂ ਸਿੰਘਾਂ ਦੇ ਜਦੋਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਜੇ ਉਹਨਾਂ ਦੇ ਸ਼ਹੀਦੀ ਦਿਹਾੜੇ ਦੀ ਜਿਹੜੀ ਕਵਰੇਜ ਹੁੰਦੀ ਹੈ, ਵੀਡੀਓ ਚੱਕ ਕੇ ਉਹ ਆਪਣੇ ਚੈਨਲ ਦੇ ਉੱਪਰ ਜੇ ਪਾ ਦਿਓ ਤਦ ਵੀ ਸਮੱਸਿਆ ਆਉਂਦੀ ਹੈਗੀ ਆ, ਤਦ ਵੀ YouTube ਦੇ ਉੱਪਰ ਵੀਡੀਓ ਡਿਲੀਟ ਕਰ ਦਿੱਤੀ ਜਾਂਦੀ ਹੈ ਔਰ ਨਾਲ ਦੀ ਨਾਲ ਹੀ ਤੁਹਾਡੇ ਪੂਰੇ ਦੇ ਪੂਰੇ ਚੈਨਲ ਦੀ ਮੋਨੇਟਾਈਜੇਸ਼ਨ ਬੰਦ, ਭਾਵ ਕਿ ਤੁਹਾਨੂੰ YouTube ਤੋਂ ਹੋਣ ਵਾਲੀ ਇਨਕਮ ਨਹੀਂ ਹੋਊਗੀ। ਇਸ ਤਰੀਕੇ ਦੇ ਨਾਲ ਚਾਰਾਜੋਈ ਕੀਤੀ ਜਾਂਦੀ ਹੈ ਕਿ ਤੁਹਾਨੂੰ ਘਰੇ ਬਿਠਾ ਦਿੱਤਾ ਜਾਵੇ, ਤੁਹਾਡਾ ਮੂੰਹ ਬੰਦ ਕਰ ਦਿੱਤਾ ਜਾਵੇ। ਆਹ ਸਾਰੇ ਯਤਨ ਹੁੰਦੇ ਆ। ਖੈਰ ਆ ਜਾ ਕੇ ਜੋ ਵੀ ਹੈਗਾ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਜਿਹੜਾ ਇੱਕ ਆਖਰੀ ਕੇਸ ਸੀਗਾ, ਛੱਤੀ ਕੇਸ ਸੀਗੇ ਜੀ ਟੋਟਲ ਟੋਟਲ ਛੱਤੀ ਕੇਸ ਸੀਗੇ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਉੱਪਰ। ਛੱਤੀ ਕੇਸ ਥੋੜੇ ਨਹੀਂ ਹੁੰਦੇ, ਛੱਤੀ ਕੇਸ ਬਹੁਤ ਹੁੰਦੇ ਆ। ਇੱਕ ਲਾਸਟ ਗੱਲ ਕਰਕੇ ਫਿਰ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਜੀ ਨੂੰ ਤੁਹਾਡੇ ਰੂਬਰੂ ਕਰ ਦੇਣਾ ਆ। ਪਹਿਲਾਂ ਮੈਂ ਸਾਰੀਆਂ ਗੱਲਾਂ ਇਸ ਕਰਕੇ ਕੀਤੀਆਂ ਹੈਗੀਆਂ ਨੇ ਕਿ ਇਕੱਲੀ ਇਹ ਗੱਲ ਨਹੀਂ ਹੈਗੀ ਕਿ ਕੇਵਲ ਤੇ ਕੇਵਲ ਕਾਨੂੰਨੀ ਚਾਰਾਜੋਈ ਦੇ ਨਾਲ ਮਸਲੇ ਹੱਲ ਹੁੰਦੇ ਆ। ਕਾਨੂੰਨੀ ਚਾਰਾਜੋਈ, ਅਦਾਲਤ ਦੇ ਵਿੱਚ ਲੜਾਈ ਲੜਨੀ, ਬੜੇ ਵਧੀਆ ਤਰੀਕੇ ਦੇ ਨਾਲ ਆਪਣਾ ਪੱਖ ਰੱਖਣਾ, ਇਹ ਵਕੀਲਾਂ ਦਾ ਇੱਕ ਵਕੀਲਾਂ ਦੀ ਜੰਗ ਹੁੰਦੀ ਹੈ, ਜਿਸ ਜੰਗ ਨੂੰ ਅੱਜ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਹੋਰਾਂ ਨੇ ਔਰ ਉਹਨਾਂ ਦੇ ਜਿਹੜੇ ਹੋਰ ਸਾਥੀ ਸੱਜਣ ਐਡਵੋਕੇਟ ਹੋਣਗੇ, ਉਹਨਾਂ ਦੀ ਟੀਮ ਨੇ ਇਸ ਜੰਗ ਨੂੰ ਅੱਜ ਜਿੱਤਿਆ ਔਰ ਜਿੱਤ ਦੀ ਇਹ ਖੁਸ਼ੀ ਉਹਨਾਂ ਨੇ ਆਪਣੀ ਜ਼ੁਬਾਨੀ ਕੌਮ ਦੇ ਨਾਲ ਸਾਂਝੀ ਵੀ ਕੀਤੀ ਆ। ਇਸ ਤੋਂ ਇਲਾਵਾ ਉਹਨਾਂ ਸਾਰੇ ਵੀਰਾਂ ਦਾ ਵੀ ਇਹਦੇ ਵਿੱਚ ਯੋਗਦਾਨ ਹੁੰਦਾ ਜਿਹੜੇ ਘਰਾਂ ਚੋਂ ਬਾਹਰ ਨਿਕਲ ਕੇ ਸੜਕਾਂ ਦੇ ਉੱਪਰ ਆਪਣੇ ਪਿੰਡੇ ਦੇ ਉੱਪਰ ਧੁੱਪਾਂ ਵੀ ਸੇਕਦੇ ਆ, ਜਿਹੜੇ ਪੁਲਿਸ ਦੀਆਂ ਲਾਠੀਆਂ ਵੀ ਖਾਂਦੇ ਆ, ਜਿਹੜੇ ਜਦੋਂ ਧਰਨੇ ਮੋਰਚੇ ਮੁਜ਼ਾਹਰੇ ਹੁੰਦੇ ਆ ਤੇ ਕਈ ਵਾਰ ਉਹਨਾਂ ਨੂੰ ਥਾਣਿਆਂ ਕਚਹਿਰੀਆਂ ਦੇ ਵਿੱਚ ਵੀ ਜਾਣਾ ਪੈਂਦਾ, ਕਈ ਵਾਰ ਉਹਨਾਂ ਦੇ ਉੱਪਰ ਵੀ ਮੁਕੱਦਮੇ ਦਰਜ ਹੁੰਦੇ ਆ।
ਕਈ ਵਾਰ ਉਹਨਾਂ ਦੇ ਪਿੰਡਿਆਂ ਦੇ ਉੱਪਰ ਪੁਲਿਸ ਦੀਆਂ ਲਾਠੀਆਂ ਦੀਆਂ ਲਾਸ਼ਾਂ ਵੀ ਪੈਂਦੀਆਂ ਨੇ। ਸੋ ਮੈਨੂੰ ਲੱਗਦਾ ਕਿ ਉਹਨਾਂ ਦਾ ਵੀ ਇਹ ਸਾਰੇ ਕਾਸੇ ਦੇ ਵਿੱਚ ਪੂਰੀ ਤਰ੍ਹਾਂ ਯੋਗਦਾਨ ਹੁੰਦਾ। ਤੇ ਹੋਰ ਬਹੁਤ ਸਾਰੇ ਸੱਜਣ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਮੁਲਾਕਾਤ ਕਰਦੇ ਆ, ਬਾਹਰ ਆ ਕੇ ਫਿਰ ਦੱਸਦੇ ਹੁੰਦੇ ਆ, ਕਹਿੰਦੇ ਕਿ ਉਹਨਾਂ ਦੇ ਕੋਲ ਕੇਵਲ ਤੇ ਕੇਵਲ ਗੱਲ ਹੀ ਇੱਕ ਹੁੰਦੀ ਹੈ। ਕਦੀ ਨਹੀਂ ਕਹਿੰਦੇ ਉਹ ਇਹ ਬਹੁਤੀ ਗੱਲ ਇੱਦਾਂ ਦੀ ਕਰਦੇ ਕਿ ਮੇਰੀ ਪਿੱਠ ਵਿੱਚ ਦਰਦ ਹੈ, ਮੇਰਾ ਸਿਰ ਦਰਦ ਰਹਿੰਦਾ, ਮੇਰੀ ਲੱਤ ਵਿੱਚ ਕੋਈ ਦਰਦ ਹੈ। ਨਾ ਜੀ ਨਾ, ਉਹ ਦੱਸਦੇ, ਕਹਿੰਦੇ ਉਹਨਾਂ ਦੇ ਕੋਲ ਇੱਕੋ ਗੱਲ ਹੁੰਦੀ ਹੈ ਕਿ ਬਾਹਰ ਕੌਮ ਦੇ ਹਾਲਾਤ ਕੀ ਹੈਗੇ ਆ। ਹੁਣ ਇਹ ਜਿਹੜੀਆਂ ਮੈਂ ਸਾਰੀਆਂ ਗੱਲਾਂ ਕਰਕੇ ਹਟਿਆ ਨਾ ਜੀ, ਇੰਨੇ ਇੰਨੇ ਵਰ੍ਹੇ ਬੀਤ ਚੁੱਕੇ ਨੇ ਉਹਨਾਂ ਨੂੰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ। ਖਾਲਸਾ ਜੀ, ਆਪਾਂ ਤੇ ਤੁਸੀਂ ਸਾਰਿਆਂ ਨੇ ਕੇਵਲ ਤੇ ਕੇਵਲ ਆਪਣੇ ਅੰਦਰ ਇੱਕੋ ਹੀ ਝਾਤੀ ਮਾਰਨੀ ਹੈ, ਇੱਕ ਐਜ਼ ਆ ਪੰਥਕ ਪੱਤਰਕਾਰ ਹੋਣ ਦੇ ਨਾਤੇ, ਕਿ ਕੀ ਅਸੀਂ ਆਪਣਾ ਆਪਣਾ ਫਰਜ਼ ਬਾਖੂਬੀ ਨਿਭਾ ਰਹੇ ਹਾਂ। ਮੈਂ ਵੀ ਝਾਤੀ ਮਾਰਨੀ ਹੈ ਕਿ ਕੀ ਮੈਂ ਐਜ਼ ਆ ਪੰਥਕ ਪੱਤਰਕਾਰ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਕੌਮ ਦੀਆਂ ਦੋ ਧਿਰਾਂ ਆਪਸ 'ਚ ਲੜਦੀਆਂ ਪਈਆਂ ਨੇ ਤੇ ਮੈਂ ਪੱਤਰਕਾਰ ਹੋਣ ਦੇ ਨਾਤੇ ਆਪਣਾ ਮਾਈਕ ਫੜ ਕੇ ਬਲਦੀ ਦੇ ਉੱਪਰ ਤੇਲ ਪਾਉਣਾ, ਜਾਂ ਮੈਂ ਚੁੱਪ ਰਹਿਣਾ ਕੁਛ ਮਾਮਲਿਆਂ ਵਿੱਚ, ਜਾਂ ਮੈਂ ਦੋਹਾਂ ਧਿਰਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਸੁਲ੍ਹਾ ਹੋ ਜਾਵੇ, ਜਾਂ ਮੈਂ ਇਸ ਕੰਮ ਦੇ ਲਈ ਚਾਰਾਜੋਈ ਕਰਨੀ ਹੈ, ਜਾਂ ਮੈਂ ਵਿਊਅਰਸ਼ਿਪ ਦੇਖਣੀ ਹੈ ਕਿ ਦੋ ਧਿਰਾਂ ਪੰਥਕ ਹੀ ਹੈਗੀਆਂ ਨੇ, ਉਹ ਵੀ ਆਪਸ 'ਚ ਲੜਦੀਆਂ ਆ ਤੇ ਲੜਦੀਆਂ ਰਹਿਣ ਉਹ ਆਪਸ ਵਿੱਚ, ਤੇ ਮੇਰੀ ਵਿਊਅਰਸ਼ਿਪ ਕਦੀ ਮੈਂ ਉੱਧਰ ਤੇ ਕਦੀ ਮੈਂ ਉੱਧਰ। ਬਸ ਇਹ ਅਸੀਂ ਵੇਖਣਾ ਹੈਗਾ ਕਿ ਅਸੀਂ ਕੌਮ ਦੇ ਖਾਤੇ 'ਚ ਕਿੰਨਾ ਕੁ ਭੁਗਤ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੋਰ ਆਪਾਂ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਆਪਣੀ ਜ਼ਿੰਦਗੀ ਜਿਉ ਰਹੇ ਹਾਂ, ਇੱਕ ਹੈਗਾ ਸਰਕਾਰਾਂ ਵੱਲੋਂ ਕੀਤਾ ਜਾਂਦਾ ਧੱਕਾ ਤੇ ਦੂਸਰਾ ਹੈਗਾ ਅਸੀਂ ਆਪਣੇ ਸੱਭਿਆਚਾਰ ਨੂੰ ਆਪਣੇ ਹੱਥੀਂ ਰੋਲਦੇ ਹਾਂ। ਜੇ ਸਰਕਾਰਾਂ ਸਾਡੇ ਕੋਲੋਂ ਸਾਡੀ ਹੋਂਦ ਖਾਲਸਾ ਜੀ ਖੋਹ ਰਹੀਆਂ ਨੇ ਜਾਂ ਖੋਹਣ ਦੇ ਯਤਨ ਕਰ ਰਹੀਆਂ ਨੇ, ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸਾਡੀ ਬੋਲੀ ਖੋਹੀ ਜਾ ਰਹੀ ਹੈ, ਤਾਂ ਜਿੰਨਾ ਕੁ ਅਸੀਂ ਬਚਾ ਸਕਦੇ ਹਾਂ ਆਪਦੀ ਬੋਲੀ ਨੂੰ, ਕੀ ਆਪਾਂ ਉਨੀ ਕੁ ਚਾਰਾਜੋਈ ਕਰਦੇ ਹਾਂ ਕਿ ਸਾਡੇ ਘਰਾਂ ਵਿੱਚ ਅਸੀਂ ਆਪ ਜਾਂ ਸਾਡੇ ਬੱਚੇ ਆਪਣੀ ਮਾਂ ਬੋਲੀ ਨੂੰ ਛੱਡ ਕੇ ਕਿਸੇ ਹੋਰ ਮਾਸੀ ਤਾਈ ਨੂੰ ਆਪਣੀ ਮਾਂ ਤਾਂ ਨਹੀਂ ਬਣਾ ਰਹੇ? ਭਾਵ ਕਿ ਅਸੀਂ ਦੂਜੀਆਂ ਬੋਲੀ ਮਾੜੀ ਕੋਈ ਨਹੀਂ ਹੁੰਦੀ ਹੈਗੀ। ਮੈਂ ਹਿੰਦੀ ਵੀ ਬੋਲ ਲੈਂਦਾ ਹੈਗਾ ਮਾੜੀ ਮੋਟੀ ਜਿੰਨੀ ਕੁ ਵੀ ਆਉਂਦੀ ਹੈ, ਅੰਗਰੇਜ਼ੀ ਮੈਨੂੰ ਬਾਹਲੀ ਆਉਂਦੀ ਨਹੀਂ ਹੈਗੀ। ਮੈਨੂੰ ਬੰਗਾਲੀ, ਮੈਂ ਕਿਉਂਕਿ ਮੇਰਾ ਬਰਥ ਉੱਥੋਂ ਦਾ ਹੈਗਾ ਕਲਕੱਤੇ ਦਾ, ਮੇਰੇ ਫਾਦਰ ਸਾਹਿਬ ਉੱਥੇ ਜੌਬ ਕਰਦੇ ਸੀਗੇ, ਸੋ ਬੰਗਾਲੀ ਭਾਸ਼ਾ ਵੀ ਮੈਨੂੰ ਕੋਈ ਮਾੜੀ ਨਹੀਂ ਲੱਗਦੀ। ਜਿਹੜੇ ਬਿਹਾਰੀ ਬਿਹਾਰ ਵਾਲੇ ਹੈਗੇ ਆ, ਯੂਪੀ ਵਾਲੇ ਹੈਗੇ ਆ, ਜਾਂ ਜਿਹੜੇ ਹਰਿਆਣਵੀ ਹੈਗੇ ਆ, ਕਿਸੇ ਦੀ ਵੀ ਕੋਈ ਭਾਸ਼ਾ ਮਾੜੀ ਨਹੀਂ ਹੈਗੀ। ਬਟ ਗੱਲ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਆਪਦੀ ਭਾਸ਼ਾ ਛੱਡ ਜਾਂਦੇ ਹੋ, ਆਪਣੇ ਹੱਥੀਂ ਸਾਰਾ ਕੁਛ ਆਪਣੀ ਮਾਂ ਦਾ ਗਲਾ ਘੁੱਟ ਦਿੰਦੇ ਹੋ, ਇਹ ਗੱਲ ਬਹੁਤ ਜ਼ਿਆਦਾ ਮਾੜੀ ਹੁੰਦੀ ਹੈ। ਇਹ ਗੱਲ ਕੋਈ ਚੰਗੀ ਨਹੀਂ ਹੁੰਦੀ। ਫਿਰ ਲੋਕੀ ਵੀ ਕਹਿੰਦੇ ਆ ਕਿ ਭਲਿਆ ਦੂਜਿਆਂ ਦੀਆਂ ਭੂਆ ਆਪ ਮਾਸੀਆਂ ਜਾਂ ਹੋਰ ਉਹਨਾਂ ਨੂੰ ਤੇ ਮਾਂ ਤੋਂ ਵੀ ਵਧੇਰੇ ਸਤਿਕਾਰ ਦਿੰਦਾ, ਪਰ ਜਿਹੜੀ ਆਪਣੀ ਮਾਂ ਹੈਗੀ ਆ ਉਹਦਾ ਤੂੰ ਗਲਾ ਘੁੱਟੀ ਜਾਣ ਡਿਆ। ਮੈਨੂੰ ਲੱਗਦਾ ਕਿ ਉਹ ਚੀਜ਼ ਬਹੁਤ ਜ਼ਿਆਦਾ ਮਾੜੀ ਹੈ। ਆਪਾਂ ਅਵੇਅਰ ਰਹੀਏ, ਆਪਣੇ ਘਰਾਂ ਦੇ ਵਿੱਚ ਜਿੰਨੇ ਵੀ ਫੰਕਸ਼ਨ ਹੁੰਦੇ ਨੇ ਉਹ ਕਰਨ ਲੱਗਿਆਂ ਘੱਟੋ ਘੱਟ ਜਿਹੜੇ ਅੱਡ ਅੱਡ ਜੇਲ੍ਹਾਂ 'ਚ ਬੰਦ ਬੰਦੀ ਸਿੰਘ ਵਾ ਉਹਨਾਂ ਨੂੰ ਜ਼ਰੂਰ ਚੇਤੇ ਕਰ ਲਿਆ ਕਰੀਏ ਕਿ ਤੀਹ ਤੀਹ ਵਰ੍ਹੇ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬੰਦ ਨੇ। ਉਹ ਵੀ ਜੇਲ੍ਹਾਂ ਤੋਂ ਬਾਹਰ ਰਹਿ ਸਕਦੇ ਸੀਗੇ, ਉਹ ਵੀ ਸੁੱਖ ਸਾਧਨ ਮਾਣ ਸਕਦੇ ਸੀਗੇ, ਉਹ ਵੀ ਜੇਲ੍ਹਾਂ 'ਚੋਂ ਕਈ ਅੱਜ ਬਾਹਰ ਆ ਸਕਦੇ ਆ ਜੇ ਸਮਝੌਤੇ ਸਰਕਾਰਾਂ ਦੇ ਨਾਲ ਕਰ ਲੈਣ ਤਾਂ, ਪਰ ਉਹ ਬਜ਼ਿੱਦ ਨੇ, ਉਹਨਾਂ ਨੂੰ ਪਤਾ ਕਿ ਸਾਡੇ ਟੀਚੇ ਤਾਂ ਸਾਡੇ ਮਕਸਦ ਨੇ। ਪਰ ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ ਨਾ ਕਿ ਸਾਨੂੰ ਇਸ ਗੱਲ ਦਾ ਇਲਮ ਹੋਵੇ ਕਿ ਆਪਾਂ ਜਦੋਂ ਖੁਸ਼ੀਆਂ ਮਨਾਉਣੀਆਂ ਨੇ, ਜਦੋਂ ਸਾਡੇ ਘਰਾਂ 'ਚ ਕੋਈ ਫੰਕਸ਼ਨ ਹੁੰਦੇ ਆ, ਤਾਂ ਅਸੀਂ ਹੂ ਹੁੱਲੜ ਹੁੱਲੜਬਾਜ਼ੀ ਤੋਂ ਤਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਚਾ ਹੀ ਸਕਦੇ ਹਾਂ ਨਾ।
ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਮਰਿਆਦਾ ਦੇ ਵਿੱਚ, ਆਪਣਾ ਜਿਹੜਾ ਸਾਡਾ ਸੱਭਿਆਚਾਰ ਹੈਗਾ ਉਹਦੇ ਦਾਇਰੇ ਵਿੱਚ ਰਹਿ ਕੇ ਤਾਂ ਆਪਾਂ ਫੰਕਸ਼ਨ ਆਪਣੇ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ? ਘੱਟੋ ਘੱਟ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ ਨਾ। ਸੋ ਆ ਜਾ ਕੇ ਮੈਂ ਕੇਵਲ ਤੇ ਕੇਵਲ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਖੁਸ਼ੀ ਤਾਂ ਹੈ ਕੇਵਲ ਸੋਸ਼ਲ ਮੀਡੀਆ ਦੇ ਉੱਪਰ ਚਾਰ ਅੱਖਰ ਲਿਖ ਕੇ ਕਿ ਸਾਨੂੰ ਬੇਹੱਦ ਖੁਸ਼ੀ ਹੋਈ ਹੈ ਜੀ, ਖਾਲਸਾ ਪੰਥ ਨੂੰ ਮੁਬਾਰਕਾਂ ਕਿ ਭਾਈ ਜਗਤਾਰ ਸਿੰਘ ਹਵਾਰਾ ਅੱਜ ਕੇਸ ਚੋਂ ਬਰੀ ਹੋ ਗਏ ਆ, ਮੁਬਾਰਕਾਂ ਖਾਲਸਾ ਪੰਥ ਨੂੰ ਕਿ ਹੁਣ ਉਹ ਪੈਰੋਲ ਤੇ ਬਾਹਰ ਆ ਸਕਦੇ ਆ, ਜੇਲ੍ਹ ਤੋਂ ਬਾਹਰ ਦੀ ਚਾਰ ਦੀਵਾਰੀ ਦੇ ਬਾਹਰ ਵਾਲਾ ਵਾਲੀ ਹਵਾ ਦੇ ਵਿੱਚ ਉਹ ਸਾਹ ਲੈ ਸਕਦੇ ਆ। ਇਸ ਗੱਲ ਦੀਆਂ ਮੁਬਾਰਕਾਂ। ਕੇਵਲ ਇੰਨੇ ਨਾਲ ਕੰਮ ਸੂਤਰ ਨਹੀਂ ਜੇ ਆਉਣਾ ਹੈਗਾ। ਅਸੀਂ ਤਹੱਈਆ ਕਰ ਲਈਏ ਕਿ ਅਸੀਂ ਜਿੱਥੇ ਸਾਡੀ ਇੱਕ ਦੋ ਤਰ੍ਹਾਂ ਦੀ ਰਹਿਣੀ ਹੁੰਦੀ ਹੈ ਜਦੋਂ ਸਿੱਖ ਰਹਿਤ ਮਰਿਆਦਾ ਪੜ੍ਹਦੇ ਆ, ਇੱਕ ਹੈ ਇੱਕ ਹੈ ਸ਼ਖਸੀ ਰਹਿਣੀ ਜਿਹੜੀ ਸਾਡੀ ਪਰਸਨਲ ਲਾਈਫ ਹੈ, ਇੱਕ ਹੈ ਪੰਥਕ ਰਹਿਣੀ। ਅਸੀਂ ਪੰਥਕ ਰਹਿਣੀ ਵਿੱਚ ਵੀ ਥੋੜ੍ਹਾ ਜਿਹਾ ਇੰਨੀ ਕੁ ਕੋਸ਼ਿਸ਼ ਕਰ ਲਿਆ ਕਰੀਏ ਕਿ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਇੱਕ ਸਿੱਖ ਦੂਏ ਸਿੱਖ ਦੇ ਨਾਲ ਗੱਲ ਕਰਦਾ, ਇੱਕ ਦੂਜੇ ਦਾ ਜਲੂਸ ਨਾ ਕੱਢਿਆ ਕਰੀਏ, ਇੱਕ ਦੂਜੇ ਦੇ ਤੱਪੜ ਨਾ ਰੋਲਿਆ ਕਰੀਏ, ਘੱਟੋ ਘੱਟ ਇੰਨਾ ਕੁ ਆਪਣੀ ਸ਼ਬਦਾਵਲੀ ਨੂੰ ਠੀਕ ਰੱਖ ਲਿਆ ਕਰੀਏ। ਘੱਟੋ ਘੱਟ ਇੰਨਾ ਕੁ ਤਰਲਾ ਹੀ ਮਾਰਦਾ ਮੈਂ, ਕਈ ਵਾਰੀ ਤਰਲੇ ਮਾਰਦਾ ਹੁੰਦਾ, ਦਿਲ ਬਹੁਤ ਦੁਖਦਾ ਹੈਗਾ ਕਈ ਵਾਰ। ਫਿਰ ਆਪਾਂ ਇੰਨੀ ਕੁ ਵੀ ਨਹੀਂ ਕਈ ਵਾਰੀ ਕੋਸ਼ਿਸ਼ ਕਰਦੇ ਹੈਗੇ ਕਿ ਜੇ ਸਾਡੇ ਕਿਸੇ ਦੇ ਨਾਲ ਕੋਈ ਮਤਭੇਦ ਹੈਗੇ ਆ, ਅਸੀਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਦਾ ਜਲੂਸ ਕੱਢਣ ਦੀ ਬਜਾਏ ਜੇ ਸਾਨੂੰ ਕਿਸੇ ਵਿੱਚ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਅਸੀਂ ਅਗਲੇ ਦੇ ਨਾਲ ਸਿੱਧਾ ਸੰਪਰਕ ਕਰਕੇ ਵੇਖ ਲਈਏ। ਪਰ ਨਾ ਜੀ ਨਾ, ਅਸੀਂ ਤੇ ਇੱਥੇ ਹੀ ਪੰਗੇ ਲੈਣੇ ਸੋਸ਼ਲ ਮੀਡੀਆ ਦੇ ਉੱਪਰ। ਕੌਣ ਰੋਕ ਸਕਦਾ ਫਿਰ ਤੁਹਾਨੂੰ? ਅਰੇ ਜਿਨ੍ਹਾਂ ਦੇ ਨਾਲ ਤੁਹਾਡੀ ਟੱਕਰ ਹੈ, ਜਿਨ੍ਹਾਂ ਨੂੰ ਤੁਸੀਂ ਆਪਦੇ ਦੁਸ਼ਮਣ ਜਾਂ ਜਿਹੜੇ ਤੁਹਾਨੂੰ ਆਪਦੇ ਦੁਸ਼ਮਣ ਸਮਝ ਕੇ ਤੁਹਾਡੇ ਨਾਲ ਤੀਜੇ ਚੌਥੇ ਪੰਜਵੇਂ ਦਰਜੇ ਦੇ ਸ਼ਹਿਰੀ ਵਾਲਾ ਵਰਤਾਓ ਕਰਦੇ ਆ, ਤੁਸੀਂ ਉਹਨਾਂ ਨੂੰ ਵੇਖਿਆ ਕਦੀ ਇੱਦਾਂ ਲੜਦਿਆਂ ਨੂੰ ਆਪਸ ਵਿੱਚ? ਉਹ ਵੀ ਤਾਂ ਲੜਦੇ ਹੋਣਗੇ ਹੀ। ਉਹਨਾਂ ਵਿੱਚ ਭਲਾ ਇੱਕ ਦੂਜੇ 'ਚ ਕੋਈ ਕਮੀਆਂ ਪੇਸ਼ੀਆਂ ਹੈ ਨਹੀਂ ਹੈ? ਉਹ ਵੀ ਇੱਕ ਦੂਜੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹੀ ਹੈਗੇ ਆ, ਲੜਦੇ ਵੀ ਹੋਣਗੇ, ਪਰ ਮੈਨੂੰ ਨਹੀਂ ਪਤਾ ਕਿੱਥੇ ਬਹਿ ਕੇ ਲੜਦੇ ਆ ਉਹ। ਪਰ ਇੰਨਾ ਮੈਨੂੰ ਜ਼ਰੂਰ ਪਤਾ ਹੈਗਾ, ਤੁਹਾਨੂੰ ਵੀ ਪਤਾ ਹੈਗਾ, ਸੋਸ਼ਲ ਮੀਡੀਆ ਦੇ ਉੱਪਰ ਪਬਲਿਕ ਦੇ ਵਿੱਚ ਉਹ ਕਦੇ ਵੀ ਨਹੀਂ ਲੜਦੇ। ਪਰ ਅਸੀਂ ਸਾਨੂੰ ਇਹ ਲੱਗਦਾ ਕਿ ਮੇਰੇ ਤੋਂ ਵਧੀਆ ਬੰਦਾ ਕੋਈ ਨਹੀਂ ਹੈਗਾ, ਮੈਂ ਦੂਜੇ ਦਾ ਰੱਜ ਕੇ ਜਲੂਸ ਕੱਢਣਾ, ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢਣ ਤੱਕ ਜਾਂਦੇ ਆਪਾਂ ਇੱਕ ਦੂਸਰੇ ਨੂੰ, ਸਾਨੂੰ ਸ਼ੋਭਾ ਨਹੀਂ ਦਿੰਦਾ। ਆਪਾਂ ਘੱਟੋ ਘੱਟ ਇੰਨਾ ਕੁ ਤਾਂ ਖਿਆਲ ਜ਼ਰੂਰ ਕਰ ਲਿਆ ਕਰੀਏ ਕਿ ਸਾਡੇ ਸਾਰੇ ਵਿੱਚ ਕਮੀਆਂ ਜ਼ਰੂਰ ਸਾਡੇ ਸਾਰੇ ਵਿੱਚ ਹੈਗੀਆਂ ਨੇ, ਪਰ ਅਸੀਂ ਇੱਕ ਪਿਤਾ, ਜਿਹਨੂੰ ਆਪਾਂ ਕਹਿੰਦੇ ਕਿ ਸਾਡੇ ਧਰਮ ਦੇ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧਰਮ ਦੇ ਮਾਤਾ ਮਾਤਾ ਸਾਹਿਬ ਕੌਰ ਜੀ, ਇੰਨਾ ਕੁ ਚੇਤੇ ਰੱਖ ਲਿਆ ਕਰੀਏ। ਜਦੋਂ ਖੰਡੇ ਬਾਟੇ ਕੀ ਪੌਲ ਛਕੀ ਸੀ, ਕਿਹਾ ਗਿਆ ਸੀਗਾ ਅੱਜ ਤੋਂ ਤੁਹਾਡਾ, ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਹੋ, ਅੱਜ ਤੋਂ ਤੁਹਾਡਾ ਨਵਾਂ ਜਨਮ ਗੁਰੂ ਘਰ ਦੇ ਵਿੱਚ ਹੋਇਆ, ਅੱਜ ਤੋਂ ਤੁਸੀਂ ਗੁਰੂ ਵਾਲੇ ਬਣੇ ਹੋ, ਅੱਜ ਤੋਂ ਤੁਹਾਡੇ ਕਰਮ ਨਾਸ ਪਿਛਲੇ ਕੀਤੇ ਹੋਏ, ਅੱਜ ਤੋਂ ਤੁਹਾਡਾ ਪਿਛਲਾ ਧਰਮ ਨਾਸ, ਅੱਜ ਤੋਂ ਤੁਹਾਡਾ ਨਵਾਂ ਜਨਮ ਗੁਰੂ ਘਰ ਦੇ ਵਿੱਚ ਹੋਇਆ ਹੈ। ਸੋ ਸਾਰੇ ਕਾਸੇ ਦੇ ਨਾਤੇ ਆਪਾਂ ਕੀ ਹੋਏ ਭਲਾ? ਭਾਈ ਭਾਈ। ਹੁਣ ਦੱਸੋ ਜੀ, ਕੀ ਭਲਾ ਕੋਈ ਭਰਾ ਭਰਾ ਨੂੰ ਭੈਣਾਂ ਮਾਵਾਂ ਧੀਆਂ ਦੀਆਂ ਗਾਲਾਂ ਕੱਢ ਸਕਦਾ? ਜੇ ਫਿਰ ਵੀ ਕੱਢ ਸਕਦਾ ਫਿਰ ਕੱਢੀ ਚਲੋ ਭਾਈ, ਫਿਰ ਨਹੀਂ ਕੋਈ ਰੋਕ ਸਕਦਾ। ਆਪਣੇ ਘਰੇ ਝਾਤ ਮਾਰ ਕੇ ਦੇਖੀਏ ਕਿ ਆਪਾਂ ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢਦੇ ਆ? ਨਹੀਂ ਕੱਢਦੇ। ਉੱਥੇ ਇੱਥੇ ਕਾਹਤੋਂ ਕੱਢਦੇ ਆ ਭਲਾ? ਇਹਦਾ ਮਤਲਬ ਸਾਨੂੰ ਭੁੱਲ ਗਿਆ ਜਦੋਂ ਖੰਡੇ ਬਾਟੇ ਕੀ ਪੌਲ ਛਕੀ ਸੀ। ਘਾਟਾਂ ਹੈਗੀਆਂ ਨੇ ਸਾਡੇ ਵਿੱਚ, ਆਪਾਂ ਮੰਨਦੇ ਹਾਂ, ਪਰ ਸੱਭਿਅਕ ਭਾਸ਼ਾ ਦੇ ਵਿੱਚ ਇੱਕ ਦੂਜੇ ਨਾਲ ਗੱਲ ਸਾਂਝੀ ਕੀਤੀ ਜਾ ਸਕਦੀ ਹੈ, ਉਹਨਾਂ ਚੀਜ਼ਾਂ ਨੂੰ ਦੂਰ ਕਰੀਏ। ਮੇਰਾ ਮਕਸਦ ਕੇਵਲ ਤੇ ਕੇਵਲ ਭਾਈ ਜਗਤਾਰ ਸਿੰਘ ਹਵਾਰਾ ਜੀ ਅੱਜ ਕੇਸ ਚੋਂ ਬਰੀ ਹੋਏ ਆ, ਉਹ ਦੱਸਣਾ ਹੀ ਨਹੀਂ ਸੀਗਾ। ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰ ਬਿਲਕੁਲ ਫੈਲ ਰਹੀ ਹੈਗੀ ਆ। ਮੇਰਾ ਮਕਸਦ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਜ਼ਰੂਰ ਸੀਗਾ। ਮੈਨੂੰ ਹੁੰਦਾ ਹੈਗਾ ਕਿ ਗਾਹੇ ਬਗਾਹੇ ਆਨੇ ਬਹਾਨੇ ਭਾਵੇਂ ਕੋਈ ਵੀ ਖਬਰ ਹੋਵੇ, ਕੋਈ ਵੀ ਘਟਨਾ ਹੋਵੇ, ਆਹ ਜਿਹੜੀਆਂ ਕੁਝ ਗੱਲਾਂ ਸਾਡੇ ਕੰਮ ਦੀਆਂ ਨੇ, ਆਪਾਂ ਜ਼ਰੂਰ ਇਹਨਾਂ ਗੱਲਾਂ ਨੂੰ ਅਪਣਾ ਲਈਏ। ਕੀ ਕੇਸ ਸੀਗਾ ਜਿਸ ਕੇਸ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ ਬਰੀ ਹੋਏ ਨੇ? ਮੈਂ ਐਡਵੋਕੇਟ ਸਰਦਾਰ ਜਸਪਾਲ ਸਿੰਘ ਮੰਝਪੁਰ ਜੀ ਨੂੰ ਤੁਹਾਡੇ ਰੂਬਰੂ ਕਰ ਦਿੰਦਾ, ਉਹਨਾਂ ਦੀ ਜ਼ੁਬਾਨੀ ਤੁਸੀਂ ਸੁਣ ਲਿਓ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਇੱਕ ਖਬਰ, ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦਾ ਜਿਹੜਾ ਪੈਂਡਿੰਗ ਆਖਰੀ ਕੇਸ ਸੀਗਾ ਸਦਰ ਖਰੜ ਥਾਣੇ ਦਾ, ਐਫ I R number ਇੱਕ ਸੌ ਚੁਤਾਲੀ ਬਟਾ ਦੋ ਹਜ਼ਾਰ ਪੰਜ ਆਰਮਜ਼ ਐਕਟ ਤੇ ਐਕਸਪਲੋਸਿਵ ਐਕਟ ਦਾ, ਉਹ ਐਡੀਸ਼ਨਲ ਸੈਸ਼ਨ ਜੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਅਦਾਲਤ ਜਿਹੜੀ ਸਰਦਾਰ ਤੇਜ ਪ੍ਰਤਾਪ ਸਿੰਘ ਰੰਧਾਵਾ, ਉਹਨਾਂ ਵੱਲੋਂ ਅੱਜ ਬਰੀ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਪੰਜ ਨਵੰਬਰ ਵੀਹ ਸੌ ਵੀਹ ਰਾਹੀਂ ਖਰੜ ਮੈਜਿਸਟ੍ਰੇਟ ਵੱਲੋਂ ਜਿਹੜੀ ਆ ਉਹ ਵੀਸੀ ਰਾਹੀਂ, ਵੀਡੀਓ ਕਾਨਫਰੰਸਿੰਗ ਰਾਹੀਂ ਗ੍ਰਿਫਤਾਰੀ ਪਾਈ ਗਈ ਸੀ। ਉਹ ਕੇਸ ਚੱਲਦਾ ਅੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਵਧੀਕ ਸੈਸ਼ਨ ਜੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵੱਲੋਂ ਬਰੀ ਕਰ ਦਿੱਤਾ ਗਿਆ। ਤੇ ਇਸ ਕੇਸ ਦੇ ਬਰੀ ਹੋਣ ਤੋਂ ਇਹ ਭਾਈ ਜਗਤਾਰ ਸਿੰਘ ਹਵਾਰਾ ਉੱਤੇ ਪਾਏ ਹੋਏ ਛੱਤੀ ਕੇਸਾਂ ਦੇ ਵਿੱਚ ਆਖਰੀ ਕੇਸ ਸੀਗਾ ਜਿਹੜਾ ਪੈਂਡਿੰਗ ਸੀਗਾ, ਉਹ ਬਰੀ ਹੋਣ ਦੇ ਨਾਲ ਹੁਣ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕੇਸ ਵਿੱਚ ਸੈਂਟਰਲ ਜੇਲ੍ਹ ਨੰਬਰ ਪੰਦਰਾਂ ਮੰਡੌਲੀ ਨਵੀਂ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਅੱਜ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ। ਤੇ ਉਹਨਾਂ ਦਾ ਇਹ ਕੇਸ ਬਰੀ ਹੋਣ ਤੋਂ ਬਾਅਦ ਉਹ ਕੇਵਲ ਹੁਣ ਲਾਈਫ ਕਨਵਿਕਟ ਨੇ, ਉਮਰ ਕੈਦੀ ਨੇ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਵਿੱਚ, ਜਿਹਦੇ ਵਿੱਚ ਉਹਨਾਂ ਦੀ ਅਪੀਲ ਵੀ ਸੁਪਰੀਮ ਕੋਰਟ 'ਚ ਪੈਂਡਿੰਗ ਆ ਤੇ cbi ਦੀ ਅਪੀਲ ਵੀ ਪੈਂਡਿੰਗ ਆ। ਸੋ ਹੁਣ ਅੱਜ ਦੀ ਤਰੀਕ 'ਚ ਅਸੀਂ ਕਹਿ ਸਕਦੇ ਹਾਂ ਕਿ ਹੁਣ ਭਾਈ ਜਗਤਾਰ ਸਿੰਘ ਹਵਾਰਾ ਪਰੋਲ ਦੇ ਵਾਸਤੇ ਜਿਹੜੇ ਐਲੀਜੀਬਲ ਹੋ ਗਏ ਆ। ਸੋ ਉਹਦੇ ਸੰਬੰਧ 'ਚ ਵੀ ਉਹਨਾਂ ਦੀ ਜਿਹੜੀ ਆ ਅਗਲੀ ਪੈਰਵਾਈ ਕੀਤੀ ਜਾਊਗੀ। ਸੋ ਸਮੂਹ ਸਿੱਖ ਸੰਗਤਾਂ ਨੂੰ, ਹਮਦਰਦਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਭਾਈ ਜਗਤਾਰ ਸਿੰਘ ਹਵਾਰਾ ਦਾ ਹੁਣ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ, ਸਿਰਫ ਉਹ ਉਮਰ ਕੈਦੀ ਨੇ ਤੇ ਪਰੋਲ ਲਈ ਐਲੀਜੀਬਲ ਨੇ। ਹੁਣ ਸਰਕਾਰਾਂ ਨੂੰ, ਕਿਉਂਕਿ ਉਹਨਾਂ ਦੇ ਇੱਕ ਲੰਮਾ ਸਮਾਂ ਜਿਹੜਾ ਜੇਲ੍ਹ 'ਚ ਕੱਟਿਆ ਤੇ ਤੀਹਵਾਂ ਸਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾ ਰਿਹਾ ਹੈਗਾ, ਸੋ ਉਹਨਾਂ ਨੂੰ ਜਿਹੜੀ ਆ ਹੁਣ ਬਣਦੀ ਪਰੋਲ, ਜਿਹਦੇ ਕਿ ਉਹ ਹੱਕਦਾਰ ਨੇ, ਹਰੇਕ ਜਿਹੜਾ ਕੈਦੀ ਆ ਹੱਕਦਾਰ ਆ, ਉਹਨਾਂ ਨੂੰ ਪਰੋਲ ਦੇ ਉੱਤੇ ਤੁਰੰਤ ਰਿਹਾ ਕਰਨਾ ਚਾਹੀਦਾ। ਸੋ ਸਾਰਿਆਂ ਨੂੰ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।